ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨੀ ਹੈ ਫਰੀਦਕੋਟ ਵਾਲੇ ਐਮਪੀ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਸੰਸਦ ਦੇ ਵਿੱਚ ਸਪੀਕਰ ਸਾਹਿਬ ਦੇ ਕੋਲੋਂ ਟਾਈਮ ਲੈਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉਹਨਾਂ ਕੋਲ ਪਰਚੀ ਲੈ ਕੇ ਗਏ ਤੇ ਉਹਦੇ ਵਿੱਚ ਇਹ ਲਿਖਿਆ ਸੀ ਕਿ ਮੈਂ ਅੰਮ੍ਰਿਤਪਾਲ ਦੇ ਮੁੱਦੇ ਤੇ ਬੋਲਣਾ ਹੈ। ਮੈਂ ਦੋ ਤਿੰਨ ਗੱਲਾਂ ਜਿਹੜੀਆਂ ਕਰਨੀਆਂ ਨੇ, ਇਹਨਾਂ ਲੋਕਾਂ ਦੀ ਬੇਵਕੂਫੀ ਕੀ ਹੈ, ਰਾਜਨੀਤੀ ਦੇ ਪਿੜ ਵਿੱਚ ਆ ਕੇ ਕਿੱਦਾਂ ਰਾਜਨੀਤੀ ਕਰਨੀ ਹੈ, ਇਹਨਾਂ ਨੂੰ ਬਿਲਕੁਲ ਨਹੀਂ ਪਤਾ। ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਵੀ ਤੂੰ ਫਰੀਦਕੋਟ ਤੋਂ ਐਮਪੀ ਜਿਤਾ ਕੇ ਲੋਕਾਂ ਨੇ ਭੇਜਿਆ, ਭਾਵ ਤੈਨੂੰ ਫਰੀਦਕੋਟ ਦੇ ਲੋਕਾਂ ਨੇ ਐਮਪੀ ਬਣਾ ਕੇ ਸੰਸਦ ਦੇ ਵਿੱਚ, ਲੋਕ ਸਭਾ ਦੇ ਵਿੱਚ ਭੇਜਿਆ। ਤੂੰ ਫਰੀਦਕੋਟ ਦੇ ਲੋਕਾਂ ਦੀ, ਆਪਣੇ ਹਲਕੇ ਦੀ ਗੱਲ ਕਿਉਂ ਨਹੀਂ ਕਰਦਾ? ਤੂੰ ਅੰਮ੍ਰਿਤਪਾਲ ਦੀ ਗੱਲ ਕਰ ਰਿਹਾ ਕਿ ਮੈਂ ਅੰਮ੍ਰਿਤਪਾਲ ਦੇ ਮੁੱਦੇ ਤੇ ਬੋਲਣਾ। ਅੰਮ੍ਰਿਤਪਾਲ ਦਾ ਮੁੱਦਾ ਕੀ ਹੈ? ਅੰਮ੍ਰਿਤਪਾਲ ਨੇ ਭਾਰਤੀ ਸੰਵਿਧਾਨ ਦੀ ਉਲੰਘਣਾ ਕੀਤੀ ਹੈ। ਉਹਨੇ ਸ਼ਰੇਆਮ ਕਿਹਾ, ਕਹਿੰਦਾ ਮੈਂ ਭਾਰਤੀ ਕਾਨੂੰਨ ਨੂੰ ਮੰਨਦਾ ਨਹੀਂ। ਔਰ ਜਦੋਂ ਉਹਦੇ ਤੇ ਧਾਰਾ ਲੱਗੀ ਹੈ, ਉਹ ਲੱਗੀ ਹੈ N S A, National Security Act, ਜਿਹੜਾ ਉਹਨੇ ਤੋੜਿਆ। ਤੇ ਦੂਜੀ ਗੱਲ, ਜਿਹੜਾ ਬੰਦਾ ਸੰਸਦ ਦੇ ਵਿੱਚ ਹਾਜ਼ਰ ਹੈ ਨਹੀਂ, ਤੂੰ ਉਹਦੇ ਮੁੱਦੇ ਤੇ ਬੋਲਣ ਦੀ ਗੱਲ ਕਿੱਦਾਂ ਕਰ ਸਕਦਾ ਹੈ? ਇੱਕ ਨਾਲ ਇੱਥੇ ਮੈਂ ਹੋਰ ਤੁਹਾਡੇ ਸਾਹਮਣੇ ਬੇਨਤੀ ਕਰਨੀ ਹੈ, ਜਿਹੜੀ ਇਹਦੀ ਸਟੇਟਮੈਂਟ ਆਈ ਹੈ, ਨਾਲ ਤਰਸੇਮ ਸਿੰਘ ਬੈਠੇ ਨੇ ਅੰਮ੍ਰਿਤਪਾਲ ਦੇ ਪਿਤਾ, ਉਹ ਵੀ ਥੋੜ੍ਹੀ ਬਹੁਤੀ ਜਿਵੇਂ ਨਵੇਂ ਰਾਜਨੀਤੀ ਵਿੱਚ ਆਏ ਨੇ, ਟੌਹੜਾ ਸਾਹਿਬ ਬਣਨ ਦੀ ਕੋਸ਼ਿਸ਼ ਕਰਦੇ ਨੇ, ਉਹ ਵੀ ਕਹਿੰਦੇ ਭਾਈ ਸਾਹਿਬ ਸਿੰਘ ਨੂੰ ਬੋਲਣ ਨਹੀਂ ਦਿੱਤਾ ਗਿਆ। ਤੇ ਨਾਲ ਹੀ ਪੱਤਰਕਾਰ ਸਵਾਲ ਕਰਦੇ ਨੇ ਕਿ ਖਾਲਿਸਤਾਨ ਦੇ ਮੁੱਦੇ ਬਾਰੇ ਕੀ ਖਿਆਲ ਹੈ? ਕਹਿੰਦਾ ਜੀ ਮੇਰੀ ਮਦਰ ਦੀ ਸ਼ਹਾਦਤ ਹੋ ਗਈ, ਇਦੋਂ ਵੱਧ ਅਸੀਂ ਕੀ ਕਰ ਸਕਦੇ ਹਾਂ? ਹੁਣ ਜਿਹੜੀ ਇਹ ਸਟੇਟਮੈਂਟ ਹੈਗੀ ਆ, ਤੁਸੀਂ ਇਹਨੂੰ ਕਿਸ ਤਰੀਕੇ ਨਾਲ ਲਓਗੇ, ਇਹਦੇ ਵਿੱਚੋਂ ਕੀ ਕੱਢੋਗੇ? ਸਭ ਤੋਂ ਪਹਿਲਾਂ ਤਾਂ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਖਾਲਿਸਤਾਨ ਖਾਲਿਸਤਾਨ ਕਰਕੇ ਵੋਟਾਂ ਪਾ ਗਏ, ਇਮੋਸ਼ਨਲ ਹੋ ਕੇ, ਭਾਵੁਕ ਹੋ ਕੇ ਇਹਨੂੰ ਜਿਤਾ ਗਏ।
ਮੈਂ ਇੱਥੇ ਇੱਕ ਸਪਸ਼ਟ ਕਰ ਦਿੰਦਾ ਆਪਣੇ ਵੱਲੋਂ, ਸਾਡਾ ਖਾਲਿਸਤਾਨ ਨਾਲ ਕੋਈ ਲਾਗਾ ਦੇਗਾ ਨਹੀਂ। ਢੱਠੇ ਖੂਹ ਜਾਣ ਖਾਲਿਸਤਾਨੀ, ਢੱਠੇ ਖੂਹ ਜਾਵੇ ਖਾਲਿਸਤਾਨ। ਮੈਂ ਸਿਰਫ ਗੱਲ ਇਹ ਕਰਨੀ ਹੈ ਵੀ ਪੰਜਾਬ ਦੇ ਲੋਕਾਂ ਨੂੰ ਇਹ ਲੋਕ ਬੇਵਕੂਫ ਕਿੱਦਾਂ ਬਣਾਉਂਦੇ ਆ। ਜਦੋਂ ਕੰਪੇਨ ਚੱਲਦੀ ਸੀ ਉਦੋਂ ਇਹਦੇ ਘਰ ਵਾਲੀ ਵੀ ਖਾਲਿਸਤਾਨ ਦੀ ਗੱਲ ਹੋਣੀ ਚਾਹੀਦੀ ਹੈ, ਸਿੱਖ ਰਾਜ ਦੀ ਗੱਲ ਹੋਣੀ ਚਾਹੀਦੀ ਹੈ। ਮੈਂ ਤਾਂ ਇੰਨੀ ਖਾਲਿਸਤਾਨ ਨੂੰ ਸਮਰਪਿਤ ਹੈਗੀ ਹਾਂ, ਖਾਲਸਾ ਰਾਜ ਨੂੰ ਸਮਰਪਿਤ ਹੈਗੀ ਹਾਂ, ਗੱਡੀ ਵਿੱਚ ਤੇਲ ਵੀ ਮੈਂ ਤਾਂ ਆਪਣੇ ਗਹਿਣੇ ਵੇਚ ਕੇ ਪਾਇਆ। ਇਤਨਾ ਗੱਲਾਂ ਹੋਈਆਂ ਨੇ। ਤੇ ਹੁਣ ਸੰਸਦ ਵਿੱਚ ਕਹਿੰਦਾ ਮੈਂ ਬੋਲਣਾ, ਤੇ ਮੁੱਦਾ ਕੀ ਹੈ ਅੰਮ੍ਰਿਤਪਾਲ ਦਾ, ਵੀ ਤੂੰ ਅੰਮ੍ਰਿਤਪਾਲ ਤੋਂ ਵੜੇਵੇਂ ਲੈਣੇ ਆ। ਜਿਹੜੇ ਬੰਦੇ ਪਾਵਰ ਵਿੱਚ ਬੈਠੇ ਆ, ਜਿਹੜੇ ਬੰਦੇ ਤਾਕਤ ਵਿੱਚ ਬੈਠੇ ਆ, ਉਹ ਤੈਨੂੰ ਕਿਉਂ ਬੋਲਣ ਦੇਣਗੇ ਬਈ? ਜਾਣੀ ਕਿ ਆਪਣੇ ਹਲਕੇ ਵਾਸਤੇ ਕੋਈ ਟਾਈਮ ਨਹੀਂ ਮੰਗਿਆ ਵੀ ਮੈਂ ਆਪਣੇ ਹਲਕੇ ਦੀ ਗੱਲ ਕਰਾਂ। ਅੰਮ੍ਰਿਤਪਾਲ ਦੇ ਮੁੱਦੇ ਤੇ ਟਾਈਮ ਦਿੱਤਾ ਨਹੀਂ ਤੇ ਆਪ ਵੀ ਨਹੀਂ ਬੋਲਿਆ। ਜਿਹੜੇ ਪੰਜਾਬ ਦੇ ਲੋਕ ਨੇ ਨਾ, ਖਾਸ ਕਰਕੇ ਜਿਹੜੇ ਬੰਦੇ ਜਿਨ੍ਹਾਂ ਨੂੰ ਮੈਂ ਕਹਿੰਦਾ ਹੁੰਦਾ ਇਹ ਭੇਡ ਨੇ, ਇਹ ਖੱਚ, ਇਹ ਕਤੀੜ ਨੇ, ਉਹਨਾਂ ਲੋਕਾਂ ਨੂੰ ਸਵਾਦ ਆਉਂਦਾ ਹੋਣਾ ਹੁਣ ਇਹਦੀਆਂ ਇੰਟਰਵਿਊ ਸੁਣ ਕੇ ਵੀ ਕਿੱਦਾਂ ਕੜ੍ਹੀ ਘੋਲੀ ਜਾਂਦੇ ਆ। ਅਸੀਂ ਹੁਣ ਨਵੀਂ ਪਾਰਟੀ ਬਣਾਵਾਂਗੇ, ਜੇ ਪਾਰਟੀ ਨਾ ਬਣਾਈ ਤਾਂ ਨਵੀਂ ਕਮੇਟੀ ਬਣਾਵਾਂਗੇ। ਮਤਲਬ ਜਿਹੜੀ ਕਰਤੂਤ ਬਾਦਲਾਂ ਨੇ ਕੀਤੀ ਸੀ, ਤਕਰੀਬਨ ਪੰਜਾਹ ਪਚਵੰਜਾ ਸਾਲ ਦੇ ਵਿੱਚ ਕੌਮ ਦਾ ਬੇੜਾ ਬਹਾਇਆ, ਹੁਣ ਬਾਦਲਾਂ ਦੀ ਜਗ੍ਹਾ ਤੇ ਇੱਕ ਘੜੰਮ ਚੌਧਰੀ ਬੈਠਣ ਨੂੰ ਤਿਆਰ ਨੇ। ਜਿਹੜਾ ਲੁੰਗ ਲਾਣਾ ਇਹਦੇ ਨਾਲ ਖੜਾ ਹੁੰਦਾ, ਉਹ ਕੁਝ ਬਾਦਲਾਂ ਵਿੱਚੋਂ ਆਇਆ ਹੋਇਆ, ਕੁਝ ਢੀਂਡਸਿਆਂ ਵਿੱਚੋਂ ਆਇਆ ਹੋਇਆ, ਕੁਝ ਮਾਨਦਲ ਵਿੱਚੋਂ ਆਇਆ ਹੋਇਆ। ਇਹ ਸ਼ਰੇਆਮ ਲੋਕਾਂ ਨੂੰ ਪਤਾ ਹੈ। ਮਿੱਤਰੋ, ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਨਾ, ਬੜੀਆਂ ਕੌੜੀਆਂ ਨੇ। ਖਾਸ ਕਰਕੇ ਜਿਹੜੇ ਮੇਰੇ ਵਿਰੋਧੀ ਆ, ਉਹਨਾਂ ਦੇ ਤਾਂ ਜਿਵੇਂ ਹਾਈਬ੍ਰਿਡ ਨਵਾਂ ਬੀਜ ਆਇਆ ਹੁੰਦਾ ਨਾ ਮਿਰਚਾਂ ਦਾ, ਲੜਦੀਆਂ ਬਹੁਤ ਨੇ, ਭਾਵੇਂ ਚਾਰ ਵਾਰੀ ਤੇਲ ਲਾ ਲਓ, ਚਾਰ ਵਾਰੀ ਸਾਬਣ ਲਾ ਲਓ। ਤੇ ਇਹ ਜਿਹੜੀਆਂ ਗੱਲਾਂ ਨੇ ਇਹ ਤਾਰ ਵਾਂਗੂ ਪਾੜ ਕੇ ਰੱਖ ਦਿੰਦੀਆਂ ਨੇ, ਪਰ ਸੱਚਾਈ ਹੈ। ਮੈਂ ਇੱਕ ਸਵਾਲ ਹੋਰ ਕਰਨਾ ਹੈ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਸੀ, ਕਿ ਤੁਸੀਂ ਕਦੇ ਸੋਚਿਆ ਸੀ ਵੀ ਜਿਹੜਾ ਅਸੀਂ ਫਰੀਦਕੋਟ ਦਾ ਐਮਪੀ ਬਣਾਇਆ, ਸ਼ਾਇਦ ਚੰਗਾ ਹੁੰਦਾ ਜੇ ਬੀਜੇਪੀ ਦੇ ਹੰਸਰਾਜ ਨੂੰ ਜਿਤਾ ਦਿੰਦੇ, ਕਿਉਂਕਿ ਬੀਜੇਪੀ ਨੇ ਪੰਜਾਬ ਦੇ ਵਿੱਚ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਹੈ। ਜੇ ਉਹਨਾਂ ਦਾ ਕੋਈ ਇੱਕ ਅੱਧਾ ਬੰਦਾ ਜਿੱਤਿਆ ਹੁੰਦਾ, ਹੋ ਸਕਦਾ ਹੰਸਰਾਜ ਰਾਹੀਂ ਬਹੁਤ ਵੱਡੀਆਂ ਵੱਡੀਆਂ ਗ੍ਰਾਂਟਾਂ ਆ ਜਾਂਦੀਆਂ, ਪੰਜਾਬ ਦੇ ਲੋਕਾਂ ਨੂੰ ਖੁਸ਼ ਕਰ ਦਿੰਦੇ, ਕੁਝ ਨਾ ਕੁਝ ਤਾਂ ਹੋ ਸਕਦਾ ਸੀ ਪੰਜਾਬ ਦਾ। ਪਰ ਨਹੀਂ, ਪਹਿਲਾਂ ਬੇੜਾ ਗਰਕ ਕੀਤਾ ਪੰਜਾਬ ਦਾ, ਹੁਣ ਜਿਹੜੇ ਨਵੇਂ ਬਣੇ ਨੇ ਇਹ ਕਰ ਦੇਣਗੇ। ਮੈਂ ਫੇਰ ਕਹਿ ਦਿੰਦਾ, ਸਾਡਾ ਖਾਲਿਸਤਾਨ ਦੇ ਨਾਲ, ਅੱਤਵਾਦ ਦੇ ਨਾਲ, ਕਿਸੇ ਮੂਵਮੈਂਟ ਦੇ ਨਾਲ ਕੋਈ ਮਤਲਬ ਨਹੀਂ। ਮੈਂ ਕੇਵਲ ਜੇ ਕੌਮ ਦੀ ਗੱਲ ਕਰਦਾ ਹੁੰਦਾ, ਸਿੱਖ ਸਿਧਾਂਤਾਂ ਦੇ ਮੁਤਾਬਕ ਕਰਦਾ ਹੁੰਦਾ। ਜੇ ਰਾਜਨੀਤੀ ਦੇ ਪਿੜ ਦੀ ਗੱਲ ਕਰਦਾ, ਮੈਂ ਸਾਰੀਆਂ ਪਾਰਟੀਆਂ ਦੇ ਵਿੱਚੋਂ ਇੱਕ ਤੱਤ, ਇੱਕ ਨਿਚੋੜ ਲੈਂਦਾ ਹੁੰਦਾ ਕਿ ਕਿਹੜਾ ਕੋਈ ਕੌਣ ਹੈ ਜਿਹੜਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ। ਪਰ ਕੀ ਜਦੋਂ ਤੁਸੀਂ ਇਹ ਸਟੇਟਮੈਂਟਾਂ ਸੁਣਦੇ ਹੋ ਕਿ ਮੈਂ ਅੰਮ੍ਰਿਤਪਾਲ ਦੇ ਵਿਸ਼ੇ ਤੇ ਬੋਲਣਾ ਸੀ, ਮੈਨੂੰ ਸਪੀਕਰ ਸਾਹਿਬ ਨੇ ਟਾਈਮ ਨਹੀਂ ਦਿੱਤਾ, ਮਨ੍ਹਾ ਕਰਤਾ ਕਿ ਉਹਦਾ ਤਾਂ ਵਾਦ ਵਿਵਾਦ ਚੱਲਦਾ, ਤੁਸੀਂ ਬੋਲ ਨਹੀਂ ਸਕਦੇ, ਕਿ ਤੁਹਾਨੂੰ ਹਲੇ ਅਕਲ ਆਉਣੀ ਨਹੀਂ ਵੀ ਜਿਹੜਾ ਬੰਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੈ, ਉਹ 'ਤੇ ਐਨ ਐਸ ਏ ਲੱਗੀ ਹੋਈ ਹੈ, ਹੋਰ ਪਤਾ ਨਹੀਂ ਕਿੰਨੇ ਕੁ ਪਰਚੇ ਨੇ। ਜਦੋਂ ਐਨ ਐਸ ਏ ਖਤਮ ਕਰਨ ਦੀ ਕੋਸ਼ਿਸ਼ ਕਰਨਗੇ ਨਾ ਵੱਡੇ ਸਿਰਾਂ ਵਾਲੇ ਜਿਹੜੇ ਰਾਜਨੀਤਿਕ ਲੋਕ ਨੇ, ਉਦੋਂ ਪੁਲਿਸ ਨੇ ਪਰਚੇ ਖੋਲ੍ਹਣੇ ਨੇ ਜਿਹੜੇ ਖੁੱਲ੍ਹੇ ਨਹੀਂ, ਉਸੇ ਵਕਤ ਫਟਾਫਟ ਪਰਚੇ ਆ ਜਾਣਗੇ, ਆਹ ਇੱਦਾਂ ਕੀਤਾ, ਆਹ ਇੱਦਾਂ ਕੀਤਾ। ਉੱਥੇ ਐਨ ਐਸ ਏ ਵੀ ਕੰਮ ਨਹੀਂ ਕਰੂਗੀ। ਫਿਰ ਜਿਹੜੀਆਂ ਧਾਰਾਵਾਂ ਉਹ ਲਾਉਣਗੇ ਨਾ, ਪੁਲਿਸ ਲਾਊਗੀ, ਫਿਰ ਉਹਦੇ ਮੁਤਾਬਕ ਕੇਸ ਚੱਲਣਾ। ਮੈਂ ਬੇਨਤੀ ਕਰ ਦਿੰਦਾ, ਜੇ ਕੋਈ ਸਰਬਜੀਤ ਤੱਕ ਇਹ ਵੀਡੀਓ ਪਹੁੰਚਾ ਦੇਵੇ, ਪਹੁੰਚ ਤਾਂ ਜਾਂਦੀ ਹੈ ਵੈਸੇ, ਇਹਦੇ ਬੰਦੇ ਧਮਕੀਆਂ ਦਿੰਦੇ ਹੁੰਦੇ ਨੇ, ਤੂੰ ਇੱਦਾਂ ਕਹਿਤਾ ਕੋਠੀ ਬਾਰੇ, ਇੱਦਾਂ ਕਹਿਤਾ ਕੋਠੀ ਬਾਰੇ, ਪਹੁੰਚ ਤਾਂ ਜਾਂਦੀ ਹੁੰਦੀ ਹੈ। ਪਰ ਜੇ ਕੋਈ ਕੋਸ਼ਿਸ਼ ਕਰੇ, ਤੈਨੂੰ ਫਰੀਦਕੋਟ ਦੇ ਲੋਕਾਂ ਨੇ ਭਰਾਵਾ ਚਾਰ ਬੰਦੇ ਤੇਰੇ ਵਿਰੋਧ ਖੜ੍ਹੇ ਸੀ, ਉਹਨਾਂ ਨੂੰ ਹਰਾ ਕੇ ਤੈਨੂੰ ਐਮ ਪੀ ਬਣਾਇਆ, ਆਪਣੇ ਹਲਕੇ ਦੀ ਗੱਲ ਕਰ। ਤੇ ਐਵੇਂ ਨਾ ਲਾ ਕੇ ਤਿੰਨ ਚਾਰ ਕਾਰਡ ਭੁੱਕੀ ਦੇ ਬੇਮਤਲਬਾ ਬੋਲੀ ਚੱਲ, ਜਿਹਦਾ ਕੋਈ ਮਤਲਬ ਨਹੀਂ, ਨਾ ਰਾਜਨੀਤੀ ਵਿੱਚ, ਨਾ ਕੌਮੀ ਪੱਖ ਤੋਂ, ਨਾ ਸਮਾਜਿਕ ਪੱਖ ਤੋਂ। ਥੋੜ੍ਹਾ ਜਿਹਾ ਅਕਲ ਤੋਂ ਕੰਮ ਲਓ, ਇਹ ਮੁੜ ਕੇ ਟਾਈਮ ਨਹੀਂ ਮਿਲਦਾ। ਠੀਕ ਹੈ, ਲੋਕਾਂ ਨੇ ਸਤਿਕਾਰ ਕੀਤਾ, ਤੇਰੇ ਪਿਓ ਨੂੰ ਸ਼ਹੀਦ ਮੰਨ ਲਿਆ ਸੀ, ਪਰ ਥੋੜ੍ਹਾ ਜਿਹਾ ਅਕਲ ਤੋਂ ਕੰਮ ਲਓ। ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ, ਉਹਨਾਂ ਲਈ ਕੋਈ ਗੱਲ ਕਰ ਲਓ। ਇੱਕ ਹੋਰ ਗੱਲ ਵਿੱਚ ਕਹਿਣੀ ਹੈ, ਐਸ ਸੀ ਤੇ ਵੀ ਸੀ, ਓ ਬੀ ਸੀ ਕੈਟਾਗਰੀ ਉੱਥੇ ਬਹੁਤ ਜ਼ਿਆਦਾ ਹੈ ਜਿਹਨਾਂ ਤੈਨੂੰ ਵੋਟਾਂ ਪਾਈਆਂ ਨੇ, ਉਹਨਾਂ ਪ੍ਰਤੀ ਇੱਕ ਵੀ ਗੱਲ ਸਰਬਜੀਤ ਸਿੰਘ ਤਾਂ ਕੀਤੀ ਨਹੀਂ। ਇਹ ਗੱਲ ਬੜੀ ਕੌੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।